ਓ ਮਹਿੰਦੀ ਤੇਰੀ ਦਾ ਬਾਵਲਾ ਕਹਿੰਦੇ ਰੰਗ ਰੰਗੀਲਾ, ਲਾਉਣ ਜਾਣਦਾ ਮਾਲਕਾ ਤੇਰਾ ਕੁੜਮ ਕਬੀਲਾ। ਆਏ ਲਾਉਣ ਜਾਣਦਾ ਬਾਵਲਾ ਤੇਰਾ ਕੁੜਮ ਕਬੀਲਾ।
ਹੁਕਮ ਪੀਰ ਦਾ, ਸੌਦਾ ਤਕਦੀਰ। ਫੇਰ ਕਿਸੇ ਦੇ ਕਣ ਹੋਣ ਪੁੱਤ ਦੀ ਵਿਆਹ ਖਾਤਰ, ਵੀ ਬਾਬਾ ਪੁੱਤ ਦਾ ਵਿਆਹ ਹੋ ਜੇ।
ਕਿਸੇ ਨੇ ਕਣ ਪਾਏ ਐ, ਪੁੱਤ ਦਾ ਵਿਆਹ ਕਰਨਾ ਹੈ, ਨੂੰਹ ਲੈ ਕੇ ਆਉਣੀ ਐ, ਛੇਤੀ ਦਰਬਾਰ ਤੇ ਪਹੁੰਚੋ ਭਾਈ। ਕਿਸੇ ਨੇ ਕਣ ਪਾਏ ਐ ਮੁੰਡੇ ਦੇ ਵਿਆਹ ਬਾਰੇ, ਕੀ ਪਤਾ ਮੁੰਡੇ ਨੇ ਆਪ ਨਹੀਂ ਪਾਏ ਹੋਵੇ। ਓ ਕਾਕਾ, ਆ ਜਾਓ। ਓ ਜਿਉਂਦਾ ਰਹਿ, ਲਾਓ ਤਾੜੀ ਬਾਬੇ ਦੇ ਨਾਂ ਤੇ। ਮਤਲਬ ਕੀ ਹੈ?
ਤੁਹਾਡੇ ਮਾਤਾ ਅੰਮ੍ਰਿਤ ਛਕਿਆ? ਅੱਗੇ ਜੋ ਮਾਤਾ। ਕੋਈ ਸਿਗਰਟ ਨਾ ਪੀਵੇ ਪੰਡਾਲ 'ਚ, ਇੰਨਾ ਯਾਦ ਰੱਖੋ ਜੇ ਮਾਤਾ ਦਾ ਅੰਮ੍ਰਿਤ ਛਕਿਆ। ਮਾਤਾ ਤੁਹਾਡੀ ਹੈ ਜੀ? ਕੱਲੇ ਪੁੱਤ ਦਾ ਵਿਆਹ ਹੀ ਕਰਨਾ ਹੈ? ਚੱਲੀ ਬਾਬਾ।
ਆਇਓ। ਹੋਵੇਂ ਦੀ ਤੇਰੀ ਰਾਹ ਬਾਵਲਾ ਕਹਿੰਦੇ ਰੰਗ ਰੰਗੀਲਾ, ਲਾਉਣ ਜਾਣਦਾ ਮਾਲਕਾ ਤੇਰਾ ਕੁੜਮ ਕਬੀਲਾ। ਏ ਲਾਉਣ ਜਾਣਦਾ ਮਾਲਕਾ।
ਮਾਤਾ, ਇੱਕ ਗੱਲ ਦੱਸਿਓ ਜੇ, ਤੁਹਾਡੇ ਘਰ ਦੇ ਪਰਿਵਾਰ ਦੇ ਵਿੱਚ ਸੁਖਪ੍ਰੀਤ ਨਾਮ ਕਿਹਦਾ ਹੈ? ਸੁਖਪ੍ਰੀਤ। ਹਾਂਜੀ, ਸੁਖਪ੍ਰੀਤ। ਇਹ ਕੋਈ ਬੇਟੀਆਂ ਦੀ ਜਗ੍ਹਾ ਲੱਗਦੀ ਹੈ, ਵੀ ਜਿਵੇਂ ਆਪਾਂ ਨੂੰਹ ਕਹਿ ਲੈਂਦੇ ਬੇਟੀ, ਇਹ ਨੂੰਹਾਂ ਦੀ ਜਗ੍ਹਾ ਲੱਗਦੀ ਹੈ। ਹੈ ਤੁਹਾਡੇ ਪਰਿਵਾਰ 'ਚ ਹੀ ਹੈ, ਆਪਦੇ ਸਾਰੇ ਪਰਿਵਾਰ 'ਚ।
ਤੁਹਾਡੇ ਆਪਦੇ ਘਰਾਂ ਸਿੱਧੂਆਂ ਦੇ ਚ ਹੀ ਹੈ ਵੀ ਆਪਦੇ ਉੜਮੇ ਕੁੜਮੇ ਜੇ ਚ ਹੀ ਆ ਜਾਂਦੇ ਉਹ, ਪਰ ਥੋੜਾ ਜਿਹਾ ਗਾਂਹ ਜਾ ਵੜਦੇ ਆ। ਹੈ ਤੇ ਸੁੱਖੀ ਕਿਹਨੂੰ ਕਹਿੰਦੇ ਹੋ? ਤੇਰੇ ਜੇਠ ਦੀ ਨੂੰਹ ਆ ਮਾਤਾ, ਪੱਕੀ ਗੱਲ ਹੈ? ਲੈ ਮਾਤਾ, ਫਿਰ ਇਸੇ ਗੱਲ ਤੇ ਵਾਅਦਾ, ਤੇਰਾ ਪੁੱਤ ਵਿਆਹਿਆ ਜਾਊਗਾ। ਬਾਬੇ ਤੋਂ ਹੁਕਮ ਲੈਣੇ, ਕਹੀਂ ਅਗਲੀ ਗੱਲ ਬਾਬਾ।
ਆ ਮੇਰੇ ਪੀਰ ਸਖੀ ਸੁਲਤਾਨਾ, ਬੀਬੀ ਵੰਨ ਦੀ ਬਾਤ ਆਨਾ। ਆ ਮੇਰੇ ਪੀਰ ਸਖੀ ਸੁਲਤਾਨਾ, ਬੀਬੀ ਵੰਨ ਦੀ ਬਾਤ ਗਾਨਾ। ਮਾਂ ਈਸਾ ਗੀਤ ਪਈ ਗਾਉਂਦੀ ਜਨ ਮੇਰੇ ਪੀਰਾਂ ਦੀ, ਉਹ ਵਿੱਚ ਮੁਲਤਾਨੀ ਜਾਂਦੀ ਜਨ ਮੇਰੇ ਪੀਰਾਂ ਦੀ, ਵਿੱਚ ਮੁਲਤਾਨੀ ਜਾਂਦੀ ਜਨ ਮੇਰੇ ਪੀਰਾਂ ਦੀ ਓਏ।
ਮਾਂ ਮੇਰੀ, ਇਹ ਗੱਲ ਲਗਭਗ ਸਿਰੇ ਹੀ ਹੈ, ਹੈਂ? ਥੋੜੀ ਜਿਹੀ ਦਿੱਕਤ ਅੜਦੀ ਹੈ। ਆ ਸੁਮਨ ਹੈ ਕਿ ਸੀਮਾ ਹੈ, ਨਾਮ ਕਿਹਦਾ? ਕਿਹਦਾ ਮਾਤਾ? ਜਿਹੜੀ ਕੁੜੀ ਨਾਲ ਤੁਸੀਂ ਵਿਆਹ ਕਰਨਾ ਪੁੱਤ ਦਾ, ਉਹਦਾ ਨਾਮ ਹੀ ਹੈ। ਲੈ ਮਾਤਾ, ਤੇਰੇ ਘਰੇ ਆਊਗੀ, ਰੋਟੀਆਂ ਖਵਾਊਗੀ, ਐਸ਼ ਕਰੀਂ। ਕਹਿ ਅਗਲੀ ਗੱਲ ਸਾਦਾ।
ਆਜੋ। ਓ ਤੇਰੇ ਦਰ ਤੇ ਪੈਣ ਧਮਾਲਾਂ, ਭੈਰੋ ਛੜੀਆ ਕਰੇ ਕਮਾਲਾਂ ਏ। ਓ ਢੋਡੇ ਵਰਗੇ ਜਾਨੀ ਜੰਨ ਮੇਰੇ ਪੀਰਾਂ ਦੀ, ਓ ਵਿੱਚ ਮੁਲਤਾਨੀ ਜਾਂਦੀ ਜੰਨ ਮੇਰੇ ਪੀਰਾਂ ਦੀ।
ਇੱਕੋ ਹੀ ਕਰਮ ਕਰਨਾ ਮਾਤਾ, 11.25 ਕਿਲੋ ਕਣਕ ਲੈ ਲੈਣੀ ਹੈ ਤੇ ਉਹਦਾ ਦਲੀਆ ਬਣਾਉਣਾ ਤੇ ਡੇਲੀ ਮੰਨ ਲਾ ਕਿਲੋ ਕੁ ਦੇ ਬਰਾਬਰ ਕਰਕੇ ਉਹਨੂੰ ਮਿੱਠਾ ਰਿੰਨ੍ਹ ਕੇ ਤੇ ਢੱਠੇ ਨੂੰ ਚਾਰਨਾ। ਠੀਕ ਹੈ ਜੀ? ਇਹ 11 ਕਿਲੋ ਦਲੀਆ ਚਾਰਦੀ ਜਾਏਂਗੀ ਤੇ ਪੁੱਤ ਵਿਆਹ ਲਏਂਗੀ। ਇਹ ਤੋਂ ਵੱਧ ਕੋਈ ਢਾਲਾ ਨਹੀਂ, ਕੋਈ ਟੱਪਾ ਨਹੀਂ, ਕੋਈ ਕੁਛ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਕੱਲੇ ਗਊਆਂ ਦਾ ਪੁੰਨ ਕਰਨਾ ਹੈ ਤੇ ਨੂੰਹ ਆ ਜਾਊਗੀ, ਚੰਗੀ ਨੂੰਹ ਹੈ, ਵਧੀਆ ਰੋਟੀਆਂ ਖਵਾਊਗੀ, ਬਸ ਤੂੰ ਨਾ ਲੜੀਂ।
ਠੀਕ ਹੈ ਬੇਬੇ? ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ ਜੀ। ਮਾਲਕ ਨੇ ਜੋ ਕਰਨਾ ਉਹ ਚੰਗਾ ਹੀ ਕਰਦਾ, ਮਾੜਾ ਨਹੀਂ ਕਰਦਾ। ਕਦੇ ਵੀ ਰੱਬ ਦੇ ਕੀਤੇ ਤੇ ਮਨ ਨਾ ਡੁਲਾਓ, ਉਹਨੂੰ ਚੰਗਾ ਲੱਗਦਾ ਹੈ, ਹਨਾ? ਉਹਨੇ ਕਰਨਾ ਹੈ ਤੇ ਉਹਨੇ ਕਰ ਹੀ ਦੇਣਾ ਹੈ। ਉਹਨੇ ਆਪਾਂ ਨੂੰ ਥੋੜੀ ਪੁੱਛਣਾ ਹੈ ਵੀ ਭਾਈ ਮੈਂ ਕਰਨ ਲੱਗਿਆ, ਤੂੰ ਤਿਆਰ ਹੈ ਕਿ ਨਹੀਂ ਤਿਆਰ। ਉਹਦੇ ਤੇ ਵਿਸ਼ਵਾਸ ਰੱਖੋ। ਜੇ ਦਿੱਕਤ ਆਈ ਹੈ ਤੇ ਸਹੀ ਵੀ ਕਰੂਗਾ, ਜੇ ਮਾੜਾ ਵਕਤ ਆਇਆ ਤੇ ਚੰਗਾ ਵੀ ਵਿਖਾਊਗਾ। ਜੇ ਪਹਿਲੀ ਉਮਰੇ ਨਹੀਂ ਵਿਖਾਇਆ ਤਾਂ ਪਿਛਲੀ ਉਮਰੇ ਤਾਂ ਵਿਖਾਊ। ਕਿਤੇ ਤਾਂ ਅੱਖਾਂ ਖੁੱਲਣਗੀਆਂ ਵੀ ਇੰਨੇ ਚਿਰ ਦੇ ਰੁਲਦੇ ਐ, 12 ਸਾਲਾਂ ਬਾਅਦ ਇਹਨਾਂ ਨੇ ਰੂੜੀ ਦੀ ਸੁਣ ਲਈ ਸੀ, ਆਪਣੀ ਵੀ ਸੁਣਨ ਗਈ, ਆਪਣੇ ਵਾਰੀ ਕਿਹੜਾ ਸੌਂ ਗਏ ਆ ਕਿਤੇ। ਸਮਝਦੀ ਮੈਂ ਤਾਂ ਇੰਨਾ ਕੰਮ ਜ਼ਰੂਰ ਕਰਨਾ ਹੈ, ਜਾ ਕੇ ਭਾਵੇਂ ਕੱਲ ਤੋਂ ਚਾਲੂ ਕਰਦੀਂ ਮਾਤਾ। ਨਹੀਂ ਫੇਰ ਕੀ ਹੁੰਦਾ, ਇਹ ਨਹੀਂ ਕਿਸੇ ਦੀ ਉੱਦੀ ਵਾਰਨਾ, ਆਪਦੇ ਮਨ 'ਚ ਧਾਰ ਕੇ ਪੁੰਨ ਕਰਨਾ ਹੈ ਵੀ ਮਾਲਕਾ ਪੁੱਤ ਦਾ ਘਰ ਬੱਝ ਜੇ, ਮੈਂ ਪੁੰਨਦਾਨ ਕਰਨ ਲੱਗੀ ਹਾਂ ਤੇ ਮੇਰਾ ਲੇਖੇ ਲਾਈਂ। ਠੀਕ ਹੈ ਮਾਤਾ, ਕੋਈ ਪੁੱਤ ਦੀ ਲੋੜ ਨਹੀਂ, ਕੋਈ ਕਿਹੇ ਦੀ ਲੋੜ ਨਹੀਂ, ਕੋਈ ਕਿਹੇ ਉੱਦੀ ਵਾਰਨਾ ਨਹੀਂ। ਦਲੀਆ ਬਣਾਉਣਾ ਹੈ ਤੇ ਪਸ਼ੂਆਂ ਨੂੰ ਚਾਰ ਦੇਣਾ। ਪੁੰਨ ਕਰਦੀ ਜਾਈਂ ਮਾਂ ਤੇ ਵਿਆਹ ਹੁੰਦਾ ਜਾਊ। ਤੇ ਜਦੋਂ ਹੋ ਗਿਆ ਵਿਆਹ, ਠੀਕ ਹੈ ਮਾਤਾ, ਤੇ ਤਿੰਨ ਚੁੰਡੇ ਪਰੌਂਠੇ ਖੰਡ ਵਾਲੇ ਤੇ ਇੱਕ ਘਰੋਂ ਉੱਥੋਂ ਚੱਲ ਕੇ ਧੂਣੇ ਤੇ ਚਾਹ ਲਿਆਉਣੀ ਹੈ। ਇੰਨਾ ਸੋਚ ਕੇ ਮਨ 'ਚ ਬਹਿ ਜੀਂ, ਸਾਧ ਦਾ ਪੁੱਤ ਨਾ ਜਾਣੀਂ। ਜੇ ਮਾਲਕ ਕਹਿੰਦਾ 21 ਭਾਦੋ ਤੋਂ ਪਹਿਲਾਂ ਮੁੰਡਾ ਨਾ ਵਿਆਹ ਦਾਂ। ਚੱਲ ਬਾਬਾ, ਗਾਉਣ ਵਾਲੇ ਨੂੰ ਟੇਕ ਦੋ ਮੱਥਾ ਤੇ ਬਹਿ ਜਾਓ।